ਹਾਂਜੀ ਕੀ ਨਾ ਤੁਹਾਡਾ ਜੀ ਜਜੀਤ ਸਿੰਘ ਦੇਲੀ ਰਕ ਬਣ ਜੀ ਕਿਹੜਾ ਪਿੰਡ ਆ ਜੀ ਟੋਲਾ ਸਾਹ ਕੋ ਟੋਲਾ ਖੁਰਦਾ ਇਹ ਕੀ ਘਟਣਾ ਬੱਚੀ ਸਾਰਾ ਇਧਰੋਂ ਗੱਡੀ ਆਈ ਆ ਇਹ ਗੱਡੀ ਹਾਥੀ ਜਿਹੜਾ ਲੰਘਿਆ ਇਹਨੂੰ ਉਹ ਗੱਡੀ ਆਈ ਇੱਕਦਮ ਪਤਾ ਨਹੀਂ ਉਹਨੇ ਦੇਖਿਆ ਨਹੀਂ ਕੋਹਰਾ ਬਜਣ ਕੀ ਕਰਦਾ ਸਾਰਾ ਉਹਨੇ ਇੱਕਦਮ ਗੱਡੀ ਕੱਟ ਕੇ ਆਵੇ ਡਰਾਈਵਰ ਸਾਈਡ ਮਾਰੀ ਕਨੈਕਟਰ ਸਾਈਡ ਇਧਰ ਵੱਜੀ ਆ ਜੀ ਉਹਦੀ ਗੱਡੀ ਕਨੈਕਟਰ ਸਾਈਡ ਵੱਜੀ ਆ ਉਧਰ ਜਾ ਗੱਡੀ ਪਰਚ ਕੇ ਨਹਿਰ ਚ ਵੱੜ ਗਈ ਆ ਉਥੋਂ ਉਤਰਿਆ ਉਹਨੇ ਵੇਖਿਆ ਬਈ ਮੈਨੂੰ ਦੇਖਿਆ ਕੋਈ ਨਹੀਂ ਗਾੜੀ ਗੱਡੀ ਨਹੀਂ ਦੇ ਤੇ ਮੈਂ ਪਰਨਾ ਬੰਦ ਕੇ ਮੁੜ ਕੇ ਲੱਭਾਂ ਹਾਂ ਕੀ ਮੰਗੀ ਕਰਦੇ ਹਾਂ ਹਾਂ ਮੈਂ ਲੱਭ ਆ ਨਾ ਕੈਮਰਾ ਕਰਨਾ ਇਹ ਮੌਕੇ ਤੇ ਦੇਖਿਆ ਜੀ ਮੌਕੇ ਤੇ ਮੈਂ ਇਥੇ ਮੈਂ ਗੱਡੀ 'ਚ ਬੈਠਾ ਵਜੀ ਜਦੋਂ ਮੈਂ ਦੇਖਿਆ ਬਾਹਰ ਆ ਤੁਹਾਡੀ ਗੱਡੀ ਖਰਾਬ ਹੋਈ ਤਾਂ ਮੇਰੀ ਗੱਡੀ ਦਾ ਆਪਣਾ ਮੁਰਗਾ ਟੋਟਾ ਪਟਾਇਰ ਪਟਾ ਪਿਆ ਕੱਲ 6:30 ਵਜੇ ਰੱਖਣਾ ਮੈਂ ਇਥੇ 2:30 ਵਜੇ 6:30 ਵਜੇ ਕਰਦਾ ਇਹ ਰਾਤ ਆਦਾ ਹੋਈ 11:00 11:00 ਵਜੇ 11:00 ਵਜੇ 10:00 ਕੱਢ ਆਇਆ 11:00 ਨਹੀਂ ਆਪਣਾ ਬਲਦੇਵ ਸਿੰਘ ਜੀ ਕਿਹੜਾ ਪਿੰਡ ਹੈ ਮੇਰਾ ਪਿੰਡ ਫਦਿਆਰ ਅੱਜ ਹੀ ਡਰਾਈਵਰ ਦੇ ਨਾਲ ਇੱਥੇ ਆਏ ਹੋ ਕੀ ਹੈ ਸਾਰੀ ਕੱਢਣਾ ਇਹ ਸਾਰੀ ਘਟਨਾ ਇਹ ਆ ਕਿ ਸਾਨੂੰ ਮੈਸੇਜ ਆਇਆ ਮਲੋੜ ਤੋਂ ਜੂਨੀਅਰ ਦੀ ਗੱਡੀ ਆ ਸਾਨੂੰ ਇਹ ਮੈਸੇਜ ਆਇਆ ਕਿ ਆਂਦੇ ਗੱਡੀ ਦਾ ਐਕਸੀਡੈਂਟ ਹੋਇਆ ਤਾਂ ਹੀ ਉਸੇ ਲਈ ਫੋਰੇਕੀ ਆ ਗਿਆ ਇਹ ਦੇਖਾਂਗੇ ਆ ਅੱਗੇ ਵੇਖਿਆ ਕਿ ਗਲਤੀ ਕਿ ਆਂਦੇ ਆ ਕਾਰ ਵਾਲੇ ਦੀ ਆ ਇਹਦੀ ਗੱਡੀ ਟੋਟਲ ਲਾਸਟ ਹੋ ਗਈ ਆ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਇਹ ਵਧੀਆ ਹੱਤਿਆਰੀ ਦੇ ਨਾਲ ਜੋ ਨਹੀਂ ਇਹ ਆਪ ਇਹਨਾਂ ਨਾਲ ਤੇਰੀ ਦੀ ਇਹਨੀਆਂ ਨਾਲੋਂ ਪੂਰੀ ਮਤ ਕੀਤੀ ਜਾਊਗੀ ਪੂਰੀ ਕਰਾਂਗੇ ਮਰਦੇ ਨੇ ਦੇਖਿਆ ਜਾਵੇ ਕਾਰ ਨਹਿ ਚ ਡਿੱਗੀ ਆ ਤੇ ਕਾਰ ਸਵਾਰ ਜਿਹੜਾ ਭੱਜ ਗਿਆ ਹੈ ਕਹਿੰਦੇ ਨੇ ਸੁਣਦੇ ਕਹਿੰਦੇ ਕਹਿੰਦੇ ਕਾਰ ਵਾਲਾ ਪੱਜ ਗਿਆ ਇਹ ਰਾਤ ਸਾਡੇ ਸਾਡੇ 11:30 ਦੀ ਗੱਲ ਆ ਹਾਂਜੀ ਕਿਹਨਾ ਟੱਡਾ ਜੀ ਸਰਬਜੀਤ ਸਿੰਘ ਜੀ ਕਿਹੜਾ ਪਿੰਡ ਆ ਜੀ ਮਲੋੜ ਸ਼ਹਿਰ ਆ ਜੀ ਇਹਦਾ ਛੋਟਾ ਸੀ ਦਾ ਐਕਸੀਡੈਂਟ ਹੋਇਆ ਕੀ ਕਰਨ ਬਣਿਆ ਸਰ ਅਸੀਂ ਆਪਦੀ ਸਾਈਡ ਆ ਰਹੇ ਸੀ ਜੀ ਸਾਹਮਣੇ ਕਾਰ ਆ ਰਹੀ ਸੀ ਅਸੀਂ ਲਾਈਟਾਂ ਵੀ ਬੰਦ ਕਰਤੀਆਂ ਪਰ ਉਹਨੇ ਫੇਰ ਵੀ ਨਹੀਂ ਮਲੋ ਸਲੋਕ ਕੀਤੀ ਉਹਨੇ ਜੱਕਦਮ ਆ ਕੇ ਸਾਡੇ ਬਣੀ ਵੜਤੀ ਜੀ ਸਾਡੇ ਕਨੈਕਟਰ ਸਾਈਡ ਮਾਰੀ ਗਈ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਅਸੀਂ ਜਾਣਾ ਸੀ ਗੋਵਿੰਦਵਾਲ ਸਾਹਿਬ ਜਾਣਾ ਸੀ ਮਲੋੜ ਤੋਂ ਆ ਰਹੇ ਸੀ ਇਹ ਕਾਰ ਵਾਲਾ ਕਿਹੜੀ ਸਾਈਡ ਤੋਂ ਆ ਰਿਹਾ ਹੈ ਇਹ ਸਾਹਮਣੇ ਆ ਰਹੇ ਸੀ ਜੀ ਇਧਰੋਂ ਆਪਣੇ ਫਟਾਵਾਤ ਤੋਂ ਕਿ ਕਿਸ ਦੀ ਗਲਤੀ ਹੈ ਇਹ ਕਾਰ ਵਾਲੇ ਦੀ ਸਾਰੀ ਗਲਤੀ ਹੈ ਜੇ ਅਸੀਂ ਤਾਂ ਆਪਣੀ ਸਾਈਡ ਤੇ ਸੀ ਜੀ ਪ੍ਰਸ਼ਾਸਨ ਆਇਆ ਮੌਕਾ ਦੇਖਣ ਮੌਕਾ ਵੇਖਣ ਆਏ ਸੀ ਪ੍ਰਸ਼ਾਸਨ ਪ੍ਰਸ਼ਾਸਨ ਉਹਨਾਂ ਦੇ ਕਾਗਜ਼ ਲੈ ਕੇ ਗੱਡੀ ਤੇ ਤੇ ਮੌਕਾ ਵੇਖ ਕੇ ਚਲੇ ਗਏ ਕਹਿੰਦੇ ਤੁਸੀਂ ਆਪਦੀ ਸਾਈਡ ਤੇ ਠੀਕ ਹੋ ਪਰ ਚਲੋ ਪਹਚਾ ਹੋ ਗਿਆ ਪੰਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਮਲੇਮੁੱਟੇ ਸੱਟਾਂ ਆਈਆਂ ਅੰਦਰਲੀ ਆ ਬਸ ਹੁਣ ਇੱਕ ਵਾਰ ਤਾਂ ਨਹੀਂ ਪਤਾ ਲੱਗਦਾ ਤਾਂ ਇਹਦਾ ਕੀ ਮੰਗ ਕੀ ਕਰਦੇ ਆ ਮੰਗ ਇਨਸਾਫ ਦੀ ਆ ਜੀ ਤੁਹਾਡੇ ਸਾਹਮਣੇ ਜੋ ਮਤਲਬ ਫਿਰ ਤਾਂ ਗੱਡੀ ਖਤਮ ਹੋ ਗਈ ਅੰਦਰ ਕਿ ਲੋ ਐਕਸੀਡੈਂਟ ਹੋਇਆ ਕਾਰ ਨਹੀਂ ਲਿਆ ਗਈ ਜੇ ਕੀ ਮੰਗਦਾ ਵੀ ਕੀ ਕਰੇ ਵੀ ਜਾਏ ਜੀ ਇਹ ਜੀ ਰਣਜੀਤ ਸਿੰਘ son of ਮਰੀਕ ਸਿੰਘ ਆ ਇੱਥੇ ਗੁਰਪਰੀ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਰਹਿੰਦਾ ਆ ਕਿ ਤੇ ਰਾਤ ਹਨੇਰੀ 11:00 ਵਜੇ ਆਉਣ ਡਿਆ ਸੀ ਇੱਕ ਪਾਸੋਂ 3 ਵੀਲਰ ਆ ਆ ਰਿਹਾ ਸੀ ਤੇ ਤਾਂ ਆਪਣੀ ਚੋਲਾ ਸਾਹ ਦੇ ਸਾਈਡ ਤੋਂ ਹੀ ਤੇ ਇਹ ਜਿਹੜਾ ਲੜਕਾ ਦੂਜਾ ਗੱਡਕਾਰ ਵਾਲਾ ਵਾ ਉਹ ਸਵਿਫਟ ਕਾਰ ਦੇ ਉੱਤੇ ਇਧਰੋਂ ਜਾ ਰਿਹਾ ਹੈ ਤੇ ਟਰੱਕ ਇੱਕ ਬੱਜਰ ਦਾ ਲੱਦਿਆ ਹੋਇਆ ਉਹ ਕਿਤੇ ਮਸਾਕੀ ਕਰਕੇ ਪੈਂਚਰ ਹੋ ਗਿਆ ਜਿਹਦਾ ਕਾਰਨ ਉਹਦਾ ਉਹਨੂੰ ਸਾਈਡ ਤੇ ਡਾਕ ਛੱਡਿਆ ਉਹਨੇ ਤੇ ਰਾਤ ਜਿਹੜਾ ਇੱਕ ਦੂਜੇ ਨੂੰ ਇਹਨਾਂ ਨੇ ਲੈਟਾ ਨਾ ਦੇਣ ਕਾਰਨ ਜਾਂ ਨਾਂ ਪਤਾ ਲੱਗਣ ਕਾਰਨ ਇਹਨਾਂ ਦਾ ਆਪਸ ਵਿੱਚ ਦੋਵਾਂ ਦਾ ਹੋ ਗਿਆ ਟੱਕਰਾ ਤੇ ਜੋ ਵੀ ਕਾਨੂੰਨੀ ਬਣਦੀ ਕਾਰੋ ਜੋ ਉਹ ਵੇਸ਼ ਕਰਦੇ ਆਂ ਮੋਟਰਾ ਵੇਖਣਾ ਹੈ ਚਾਰ ਚਾਰ ਮੋਟਰਾਂ ਭਲਾ ਰਹੀ ਹਾਂਜੀ ਅਜੇ ਫੇਲਾ ਲਓ ਰਾਤ ਆਪੇ ਉੱਠ ਕੇ ਚਲੇ ਜਾਏ ਤੇ ਠੀਕ ਹੈ ਵੈਸੇ ਉਹਦੇ ਨਾਲ ਗੱਲ ਹੋਈ ਉਹਦੇ ਡੈਡੀ ਨਾਲ ਉਹ ਕਹਿੰਦੇ ਪੇਹੇ ਲੈ ਕੇ ਆ ਰਹੇ ਆ